ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਤੁਹਾਨੂੰ ਇਹ ਬੱਚਾ ਬਾਬਾ ਜੀ ਸ਼੍ਰੀ ਚੰਦ ਮਹਾਰਾਜ ਭਗਵਾਨ ਜੀ ਦੇ ਰਸ਼ਿਆ ਦੇ ਮੰਤਰ ਬੋਲ ਕੇ ਸੁਣਾਏਗਾ ਅਜੇ ਛੋਟਾ ਜਿਹਾ ਥੋੜਾ ਜਿਹਾ ਭੁੱਲ ਜਾਂਦਾ ਆ ਤੇ ਕੋਈ ਨਹੀਂ ਤੁਸੀਂ ਸਰਵਣ ਕਰੋ ਬਰੇ ਪਿਆਰ ਨਾਲ ਤੁਹਾਨੂੰ ਸੁਣਾਏਗਾ ਬੋਲੋ ਕਨੇ ਕਨੇਸ਼ੀਆ ਦੀ ਜੀ ਨੂੰ ਨਾਲ ਕਰਦੇ ਜੀ ਸੇ ਚਬਦ ਤੋਂ ਉਠਾਵਨ ਦੀ ਇੰਸਟਾਗ੍ਰਾਮ ਤੇ ਕਰਾ

तांबे सा कोड तांबे सा डे कोड है सुंदर सी खाई जहाँ था गुरु नानक शाह जी की गुरु नानक शाह जी की दुहाई दुहाई हे दीन दुनिया के पात हे दीन दीन दुनिया दुनिया के के पात शाह तेरी तेरी पनाही पनाही इत एक मंत्र मंत्र रशिया रशिया का का संपूर्णं ਵਾਹਿਗੁਰਜੀ ਦਾ ਖਾਲਸਾ ਵਾਹਿ ਜੁਗੀ ਖਾਲਸਾ ਵਾਹਿ ਜੁਗੀ ਫਤਿਹ ਸਾਰੇ ਜਣੇ ਦੱਸਿਓ ਬੱਚੇ ਦਾ ਸ਼ਬਦ ਕਿਵੇਂ ਦਾ ਲੱਗਿਆ ਕਮੈਂਟ ਜ਼ਰੂਰ ਕਰਿਓ ਤੇ ਬਸ ਦੋ ਕਿ ਲਾਈਨਾਂ ਨੂੰ ਭੁੱਲਦੀਆਂ ਵਾ ਬਾਕੀ ਸਾਰਾ ਬਾਬੇ ਸ਼੍ਰੀ ਚੰਦ ਜੀ ਦਾ ਮੰਤਰ ਇਹ ਬੋਲ ਲੈਂਦਾ ਵਾ ਚਲੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ